ਇੱਕ ਤੇਰੀ ਕਿਰਪਾਨ ਰੜਕਦੀ, ਇੱਕ ਰੜਕਦਾ ਜੂੜਾ, ਹੱਥ 'ਚ ਪਾਇਆ ਕੜਾ ਰੜਕਦਾ, ਬੋਲ ਰੜਕਦਾ ਜੂੜਾ। ਸੰਭਲ ਜਵਾਨਾ ਸਾਨੂੰ ਖਾ ਲਿਆ ਸਾਡੇ ਘਰ ਦਿਆਂ ਠੱਗਾਂ ਨੇ। ਚਾਰ ਚੁਫੇਰੇ ਦੁਸ਼ਮਣ ਤੇਰੇ ਟਾਰਗੇਟ ਤੇ ਪੱਗਾਂ ਨੇ। ਚਾਰ ਚੁਫੇਰੇ ਦੁਸ਼ਮਣ ਤੇਰੇ ਟਾਰਗੇਟ ਤੇ ਪੱਗਾਂ ਨੇ। ਹੋ ਚਾਰ ਚੁਫੇਰੇ ਦੁਸ਼ਮਣ ਤੇਰੇ ਟਾਰਗੇਟ ਤੇ ਪੱਗਾਂ ਨੇ। ਹੋ ਅਣਖ ਦਲੇਰੀ ਜੁਰਤਾਂ ਤੇਰੇ ਹਿੱਸੇ ਵਿੱਚ ਕੀ ਆਈਆਂ, ਸਮੇਂ ਦੀਆਂ ਸਰਕਾਰਾਂ ਫਿਰਦੀਆਂ ਇਸੇ ਲਈ ਘਬਰਾਈਆਂ। ਅਣਖ ਦਲੇਰੀ ਜੁਰਤਾਂ ਪੰਜਾਬ ਸਿਆਂ ਹਿੱਸੇ ਵਿੱਚ ਕੀ ਆਈਆਂ, ਅੱਜ ਸਮੇਂ ਦੀਆਂ ਸਰਕਾਰਾਂ ਫਿਰਦੀਆਂ ਇਸੇ ਲਈ ਘਬਰਾਈਆਂ। ਇੱਕ ਕੇਸਰੀ ਰੰਗ ਰੜਕਦਾ, ਇੱਕ ਰੜਕਦਾ ਖੰਡਾ, ਇੱਕ ਖਾਲਸਾ ਰਾਜ ਰੜਕਦਾ, ਇੱਕ ਉਦੋਂ ਦਾ ਝੰਡਾ। ਇੱਕ ਕੇਸਰੀ ਰੰਗ ਰੜਕਦਾ, ਇੱਕ ਰੜਕਦਾ ਝੰਡਾ, ਇੱਕ ਖਾਲਸਾ ਰਾਜ ਰੜਕਦਾ, ਇੱਕ ਉਦੋਂ ਦਾ ਝੰਡਾ। ਆਪਣੇ ਸ਼ੇਰਾਂ ਦਾ ਜ਼ੋਰ ਦੇਖਣਾ ਹੁਣ ਗਿੱਦੜਾਂ ਦੀਆਂ ਪੱਗਾਂ ਨੇ। ਚਾਰ ਚੁਫੇਰੇ ਦੁਸ਼ਮਣ ਤੇਰੇ ਟਾਰਗੇਟ ਤੇ ਪੱਗਾਂ ਨੇ। ਪੰਜਾਬ ਸਿਆਂ ਹੁਣ ਸੰਭਲ ਕੇ ਚੱਲ ਤੂੰ, ਟਾਰਗੇਟ ਤੇ ਪੱਗਾਂ ਨੇ। ਹੋ ਖਾਲੀ ਕਦੇ ਮੈਦਾਨ ਨਹੀਂ ਛੱਡੇ, ਜਿੱਤ ਰੜਕਦੀ ਹਾਰਾਂ ਨੂੰ। ਜਿੱਦਣ ਦੇ ਅਸੀਂ ਖੰਡਿਓਂ ਜੰਮੇ, ਰੜਕ ਰਹੇ ਗੱਦਾਰਾਂ ਨੂੰ। ਖਾਲੀ ਕਦੇ ਮੈਦਾਨ ਨਹੀਂ ਛੱਡੇ, ਜਿੱਤ ਰੜਕਦੀ ਹਾਰਾਂ ਨੂੰ। ਜਿੱਦਣ ਦੇ ਅਸੀਂ ਖੰਡਿਓਂ ਜੰਮੇ, ਰੜਕ ਰਹੇ ਗੱਦਾਰਾਂ ਨੂੰ। ਇੱਕ ਤੇਰੇ ਜਰਨੈਲ ਰੜਕਦੇ, ਇੱਕ ਰੜਕਦੀ ਬਾਣੀ। ਇੱਕ ਤੇਰੀ ਫਸਲ ਰੜਕਦੀ, ਇੱਕ ਰੜਕਦਾ ਪਾਣੀ। ਇੱਕ ਤੇਰੇ ਜਰਨੈਲ ਰੜਕਦਾ, ਇੱਕ ਰੜਕਦੀ ਬਾਣੀ। ਇੱਕ ਤੇਰੇ ਆ ਫਸਲ ਰੜਕਦੀ, ਇੱਕ ਰੜਕਦਾ ਪਾਣੀ। ਸੋਚ ਸਮਝ ਕੇ ਪੈਰ ਧਰੀਂ ਜਵਾਨਾ, ਤੇਰੇ ਪੈਰ ਪੈਰ ਤੇ ਅੱਗਾਂ ਨੇ। ਚਾਰ ਚੁਫੇਰੇ ਦੁਸ਼ਮਣ ਤੇਰੇ ਟਾਰਗੇਟ ਤੇ ਪੱਗਾਂ ਨੇ। ਪੰਜਾਬ ਸਿਆਂ ਹੁਣ ਸੰਭਲ ਕੇ ਚੱਲ, ਇੱਥੇ ਟਾਰਗੇਟ ਤੇ ਪੱਗਾਂ ਨੇ। ਇੱਕ ਮੱਲੀ ਜਰਨੈਲ ਸਿਆਂ ਤੇਰੇ ਬੋਲ ਰੜਕਦੇ ਰਹਿਣੇ, ਐਦਾਂ ਲੱਗਦਾ ਬੋਲ ਤੇਰੇ ਇੱਕ ਦਿਨ ਤੈਨੂੰ ਹੀ ਮਹਿੰਗੇ ਪੈਣੇ। ਇੱਕ ਮੱਲੀ ਜਰਨੈਲ ਸਿਆਂ ਤੇਰੇ ਬੋਲ ਰੜਕਦੇ ਰਹਿਣੇ, ਐਦਾਂ ਲੱਗਦਾ ਤੇਰੇ ਬੋਲ ਤੈਨੂੰ ਹੀ ਮਹਿੰਗੇ ਪੈਣੇ। ਇੱਕ ਤਾਂ ਦਸਮ ਗ੍ਰੰਥ ਰੜਕਦਾ, ਪੰਜ ਰੜਕਦੇ ਕੱਕੇ, ਘੋੜਾ ਦਮਾਲਾ ਰੜਕਣ, ਰੜਕਣ ਸਾਡੇ ਬੱਚੇ। ਇੱਕ ਤਾਂ ਦਸਮ ਗ੍ਰੰਥ ਰੜਕਦਾ, ਪੰਜ ਰੜਕਦੇ ਕੱਕੇ। ਘੋੜਾ ਬਾਜ ਦਮਾਲਾ ਰੜਕਣ, ਰੜਕਣ ਸਾਡੇ ਬੱਚੇ। ਜਾਂ ਸਾਨੂੰ ਗੱਦਾਰਾਂ ਮਾਰਿਆ, ਜਾਂ ਫਿਰ ਲਾਈ ਲਗਾਨ ਏ। ਹੋ ਚਾਰ ਚੁਫੇਰੇ ਦੁਸ਼ਮਣ ਤੇਰੇ, ਟਾਰਗੇਟ ਤੇ ਪੱਗਾਂ ਨੇ। ਪੰਜਾਬ ਸਿਆਂ ਹੁਣ ਸੰਭਲ ਕੇ ਚੱਲ ਤੇ ਟਾਰਗੇਟ ਤੇ ਪੱਗਾਂ ਨੇ। ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।